ਵੀ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਕਾਨੂੰਨ ਸਰਕਾਰ ਕਿਉਂ ਚਲਾ ਰਹੀ ਹੈ, ਜਦ ਕਿ ਜਦੋਂ ਸਾਡੇ ਸਮਾਜ, ਸਾਡੇ ਹਿੰਦੂ ਲੀਡਰਾਂ ਦੀ ਗੱਲ ਆਉਂਦੀ ਹੈ ਤੇ ਉਹਨਾਂ ਦੇ ਪਰਚੇ ਕਰ ਦਿੱਤੇ ਜਾਂਦੇ ਨੇ, ਗੱਲ ਦੂਜੀ ਧਿਰ ਦੀ ਆਉਂਦੀ ਆ, ਉੱਥੇ ਬਿਲਕੁਲ ਮੂੰਹ ਬੰਦ ਹੋ ਜਾਂਦੇ ਨੇ। ਵੀ ਜਦੋਂ ਸਟੇਜਾਂ ਉੱਤੇ ਚੜ੍ਹ ਕੇ ਪਰਵਾਨੇ ਵਰਗੇ ਲੋਕ ਕੁਝ ਪੈਸਿਆਂ ਖਾਤਰ, ਜਿਹੜੀ ਫੰਡਿੰਗ ਖਾਤਰ ਜਿਹੜੀ ਖਾਲਿਸਤਾਨ ਵੱਲੋਂ ਇਹਨਾਂ ਨੂੰ ਬਾਹਰੋਂ ਆਉਂਦੀ ਆ, ਉਹ ਪੈਸਿਆਂ ਲਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਿਉਂਕਿ ਜੇ ਇਹ ਲੋਕ 3-4 ਮਹੀਨਿਆਂ 'ਚ ਕੋਈ ਐਦਾਂ ਦਾ ਵਿਵਾਦਿਕ ਬਿਆਨ ਨਹੀਂ ਦਿੰਦੇ ਤੇ ਸ਼ਾਇਦ ਇਹਨਾਂ ਦੇ ਘਰ ਨਹੀਂ ਚੱਲਦੇ। ਇਸ ਨੇ ਥੋੜੇ ਜਿਹੇ ਫੇਮ ਦੇ ਲਈ, ਕੁਝ ਪੈਸਿਆਂ ਖਾਤਰ ਪਰਵਾਨੇ ਦੇ ਸਟੇਜ ਉੱਤੇ ਚੜ੍ਹ ਕੇ ਫੌਜ ਨੂੰ ਵੰਗਾਰਿਆ, ਫੌਜ ਦੇ ਸਿਪਾਹੀਆਂ ਬਾਰੇ ਖਿਲਾਫ ਬੋਲਿਆ। ਫਿਰ ਇਸਨੇ ਇੰਦਰਾ ਗਾਂਧੀ, ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸਨ, ਉਹਨਾਂ ਬਾਰੇ ਬੋਲਿਆ। ਪਿਛਲੇ ਦਿਨੋਂ ਲੁਧਿਆਣੇ ਦੇ ਵਿੱਚ ਚਾਰ ਹਿੰਦੂ ਨੇਤਾਵਾਂ ਦੇ ਪਰਚੇ ਦਰਜ ਕੀਤੇ ਗਏ। ਕਿਸ ਚੀਜ਼ ਦੇ ਕੀਤੇ ਗਏ? Hate ਸਪੀਚ। ਤੇ ਇਹ ਚੀਜ਼ Hate ਸਪੀਚ ਦੇ ਅੰਦਰ ਨਹੀਂ ਆਉਂਦੀ?
ਜੋ ਇਸ ਟਾਈਮ ਮਾਹੌਲ ਇਸ ਟਾਈਮ ਲੁਧਿਆਣੇ ਦਾ ਹੈਗਾ, ਮਤਲਬ ਜਿੰਨਾ ਗੰਦਾ ਪਾਣੀ ਹੈਗਾ ਇਸ ਟਾਈਮ ਉਹ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ। ਇਹ ਡਾਈਂਗ ਦਾ ਪਾਣੀ ਸਾਡੇ ਟਰਾਂਸਪੋਰਟ ਨਗਰ ਆਉਂਦਾ, ਡਾਈਂਗ ਦਾ ਪਾਣੀ ਪਿੱਛੇ ਟਰਾਂਸਪੋਰਟ ਡਾਈਂਗ ਹੈਗੀ ਹੈ, ਉਥੋਂ ਪਾਣੀ ਸਾਰਾ ਟਰਾਂਸਪੋਰਟ ਨਗਰ ਆਉਂਦਾ। ਸਾਨੂੰ ਪਤਾ ਉਹ ਪਾਣੀ ਦਾ ਕੀ ਹਾਲਾਤ ਨੇ, ਨਿਰਾ ਜ਼ਹਿਰ ਹੈ ਉਹ। ਲੜਾਈ ਹੈਗੀ ਹੈ ਜਨਹਿੱਤ ਦੀ, ਮਤਲਬ ਸਮਾਜ ਦੀ, ਜਿਹੜਾ ਇਸ ਟਾਈਮ ਜ਼ਹਿਰ ਪੀ ਰਹੇ ਨੇ ਲੋਕੀ, ਗੰਦਾ ਪਾਣੀ ਪੀ ਰਹੇ ਨੇ, ਉਹ ਜ਼ਹਿਰੀਲੇ ਪਾਣੀ ਤੋਂ ਬਚਾਅ ਹੋਵੇ। ਤੇ ਅਸੀਂ ਖੁਦ ਕਹਿੰਦੇ ਹਾਂ ਕਿ ਇਹ ਡਾਈਂਗਾਂ ਸ਼ਹਿਰ ਤੋਂ ਬਾਹਰ ਨਿਕਲਣੀਆਂ ਚਾਹੀਦੀਆਂ। ਅਗਰ ਪ੍ਰਸ਼ਾਸਨ ਦੋ ਨਜ਼ਰਾਂ ਨਾਲ ਦੇਖੂਗਾ ਤੇ ਹਿੰਦੂ ਸੰਗਠਨ ਰਾਸ਼ਟਰੀ ਭਗਵਾ ਸੈਨਾ ਇਹ ਕਿਸੇ ਕੀਮਤ ਦੇ ਵਿੱਚ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗੀ, ਡਟ ਕੇ ਮੁਕਾਬਲਾ ਕਰੇਗੀ, ਚਾਹੇ ਜਿਹੜਾ ਮਰਜ਼ੀ ਸਾਹਮਣੇ ਹੋਵੇ।
ਅੱਜ ਰਾਸ਼ਟਰੀ ਬਗਵਾ ਸੈਨਾ ਸੰਗਠਨ ਵੱਲੋਂ ਲੁਧਿਆਣਾ ਸ਼ਹਿਰ ਦੇ ਵਿੱਚ ਸਾਡੇ ਵੱਡੇ ਭਰਾ ਮਨੋਜ ਕੁਮਾਰ ਟਿੰਕੂ ਜੀ, ਜਿਹੜੇ ਪੰਜਾਬ ਦੇ ਸੀਨੀਅਰ ਉਪ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਅਸੀਂ ਕਾਨਫਰੰਸ ਰੱਖੀ ਸੀ ਲੁਧਿਆਣੇ ਦੇ ਵਿੱਚ। ਅਸੀਂ ਆਪਣਾ ਇੱਕ ਸੰਦੇਸ਼, ਇੱਕ ਵਿਸ਼ਾ ਜਿਹੜਾ ਕੁਝ 4-5 ਦਿਨ ਪਹਿਲਾਂ ਜਿਹੜਾ ਉਛਲਿਆ ਸੀ ਮੀਡੀਆ ਉੱਤੇ, ਉਹਦੇ ਬਾਰੇ ਜਾਣਕਾਰੀ ਦੇਣ ਲਈ ਇੱਥੇ ਪਹੁੰਚੇ ਹਾਂ। ਮੇਰੇ ਨਾਲ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਸਾਡੇ ਨੁਮਾਇੰਦੇ ਨੇ, ਉਹ ਅੱਜ ਲੁਧਿਆਣਾ ਪਹੁੰਚੇ ਨੇ। ਅਸੀਂ ਅੱਜ ਗੱਲ ਰੱਖਣੀ ਸੀ ਆਪਣੀ ਵੀ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਕਾਨੂੰਨ ਸਰਕਾਰ ਕਿਉਂ ਚਲਾ ਰਹੀ ਹੈ, ਜਦ ਕਿ ਜਦੋਂ ਸਾਡੇ ਸਮਾਜ, ਸਾਡੇ ਹਿੰਦੂ ਲੀਡਰਾਂ ਦੀ ਗੱਲ ਆਉਂਦੀ ਹੈ ਤੇ ਉਹਨਾਂ ਦੇ ਪਰਚੇ ਕਰ ਦਿੱਤੇ ਜਾਂਦੇ ਨੇ। ਸਾਡੀਆਂ ਫੇਸਬੁੱਕਾਂ, ਇੰਸਟਾਗ੍ਰਾਮ ਇੰਟੈਂਸ਼ਨਲੀ ਪੂਰੀ ਤਰ੍ਹਾਂ ਸੋਚ ਸਮਝ ਕੇ ਪ੍ਰਸ਼ਾਸਨ ਵੱਲੋਂ ਚੈੱਕ ਕੀਤੀਆਂ ਜਾਂਦੀਆਂ ਨੇ। ਸਾਡੀਆਂ ਬਿਆਨਬਾਜ਼ੀਆਂ, ਸਾਡੇ ਕਮੈਂਟਸ, ਸਾਡੀਆਂ ਪਾਈਆਂ ਪੋਸਟਾਂ, ਪਰ ਜਿੱਥੇ ਗੱਲ ਦੂਜੀ ਧਿਰ ਦੀ ਹੁੰਦੀ ਆ, ਉੱਥੇ ਬਿਲਕੁਲ ਮੂੰਹ ਬੰਦ ਹੋ ਜਾਂਦੇ ਨੇ। ਸਾਡੀ ਨਾਰਾਜ਼ਗੀ ਆ ਮੁੱਖ ਮੰਤਰੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਵੀ ਜਦੋਂ ਸਟੇਜਾਂ ਉੱਤੇ ਚੜ੍ਹ ਕੇ ਪਰਵਾਨੇ ਵਰਗੇ ਲੋਕ ਕੁਝ ਪੈਸਿਆਂ ਖਾਤਰ, ਜਿਹੜੀ ਫੰਡਿੰਗ ਖਾਤਰ, ਜਿਹੜੀ ਖਾਲਿਸਤਾਨ ਵੱਲੋਂ ਇਹਨਾਂ ਨੂੰ ਬਾਹਰੋਂ ਆਉਂਦੀ ਆ, ਉਹ ਪੈਸਿਆਂ ਲਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਜਦ ਕਿ ਮੁੱਦੇ ਨੂੰ ਸਹੀ ਤਰ੍ਹਾਂ ਦੇਖਿਆ ਨਹੀਂ ਜਾਂਦਾ। ਗੱਲ ਹੋਰ ਹੁੰਦੀ ਆ, ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੋਰ, ਕਿਉਂਕਿ ਜੇ ਇਹ ਲੋਕ 3-4 ਮਹੀਨਿਆਂ 'ਚ ਕੋਈ ਐਦਾਂ ਦਾ ਵਿਵਾਦਿਕ ਬਿਆਨ ਨਹੀਂ ਦਿੰਦੇ ਤੇ ਸ਼ਾਇਦ ਇਹਨਾਂ ਦੇ ਘਰ ਨਹੀਂ ਚੱਲਦੇ। ਪਰਵਾਨੇ ਵੱਲੋਂ ਸਾਡੇ ਧੀਰੇਂਦਰ ਸ਼ਾਸਤਰੀ ਜੀ, ਜਿਹੜੇ ਸਾਡੇ ਬਿਲਕੁਲ ਮਾਨਯੋਗ ਨੇ, ਸਭ ਦੇ ਸਨਾਤਨ ਦੀ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਸ਼ਰੇਆਮ ਸਟੇਜ ਉੱਤੋਂ ਧਮਕੀਆਂ ਦਿੱਤੀਆਂ ਗਈਆਂ। ਫਿਰ ਸਾਡੇ ਜਿਹੜਾ 1984 ਦੇ ਵਿੱਚ ਜੋ ਵੀ ਹੋਇਆ, ਸਾਫ਼ ਤੌਰ ਤੇ ਇਹਨੇ ਰਿਪੀਟ ਕੀਤਾ, ਜਦ ਕਿ ਉਹ ਚੀਜ਼ਾਂ ਸਾਨੂੰ ਭੁੱਲਣੀਆਂ ਚਾਹੀਦੀਆਂ। ਇਸ ਨੇ ਥੋੜੇ ਜਿਹੇ ਫੇਮ ਦੇ ਲਈ, ਕੁਝ ਪੈਸਿਆਂ ਖਾਤਰ ਪਰਵਾਨੇ ਦੇ ਸਟੇਜ ਉੱਤੇ ਚੜ੍ਹ ਕੇ ਫੌਜ ਨੂੰ ਵੰਗਾਰਿਆ, ਫੌਜ ਦੇ ਸਿਪਾਹੀਆਂ ਬਾਰੇ ਖਿਲਾਫ ਬੋਲਿਆ। ਫਿਰ ਇਸਨੇ ਇੰਦਰਾ ਗਾਂਧੀ, ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸਨ, ਉਹਨਾਂ ਬਾਰੇ ਬੋਲਿਆ। ਬੇਅੰਤ ਸਿੰਘ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਬਕਾ, ਜਿਹੜੇ ਸ਼ਹੀਦ ਨੇ, ਉਹਨਾਂ ਬਾਰੇ ਬੋਲਿਆ। ਜਦ ਕਿ ਫਿਰ ਉਸ ਤੋਂ ਬਾਅਦ ਧੀਰੇਂਦਰ ਸ਼ਾਸਤਰੀ ਜੀ ਨੂੰ ਧਮਕੀ ਦਿੱਤੀ, ਜੋ ਹਿੰਦੂ ਸਮਾਜ ਕਦੀ ਬਰਦਾਸ਼ਤ ਨਹੀਂ ਕਰੇਗਾ। ਫਿਰ ਅਸੀਂ ਗੱਲ ਕਰੀਏ ਆਪਣੇ ਪ੍ਰਸ਼ਾਸਨ ਦੀ, ਨਾਰਾਜ਼ਗੀ ਇਸ ਗੱਲ ਦੀ ਆ ਵੀ ਡੀਜੀਪੀ ਸਾਹਿਬ ਵੱਲੋਂ ਜਿਹੜੀ ਲਿਟੀਗੇਸ਼ਨ ਬ੍ਰਾਂਚ ਜਾਂ ਹੋਰ ਕੀ ਬ੍ਰਾਂਚਾਂ ਬਣਾਈਆਂ ਗਈਆਂ ਨੇ, ਸਾਨੂੰ ਸੱਦ ਸੱਦ ਕੇ ਸਾਡੀਆਂ ਇਨਕੁਆਇਰੀਆਂ ਕੀਤੀਆਂ ਜਾਂਦੀਆਂ। ਪਿਛਲੇ ਦਿਨੋਂ ਲੁਧਿਆਣੇ ਦੇ ਵਿੱਚ ਚਾਰ ਹਿੰਦੂ ਨੇਤਾਵਾਂ ਦੇ ਪਰਚੇ ਦਰਜ ਕੀਤੇ ਗਏ। ਕਿਸ ਚੀਜ਼ ਦੇ ਕੀਤੇ ਗਏ? Hate ਸਪੀਚ। ਤੇ ਇਹ ਚੀਜ਼ Hate ਸਪੀਚ ਦੇ ਅੰਦਰ ਨਹੀਂ ਆਉਂਦੀ। ਜਦ ਵਾਰੀ ਉਹਨਾਂ ਦੀ ਆਉਂਦੀ ਆ ਤੇ ਮੁੱਖ ਮੰਤਰੀ ਸਾਹਿਬ ਵੀ ਅੱਖਾਂ ਮੀਟਦੇ ਨੇ ਤੇ ਡੀਜੀਪੀ ਸਾਹਿਬ ਵੀ ਮੀਟਦੇ ਨੇ। ਮੈਂ ਪੁੱਛਣਾ ਚਾਹੁੰਦਾ ਹਾਂ ਵੀ ਪੰਜਾਬ 'ਚ ਦੋ ਕਾਨੂੰਨ ਚੱਲਦੇ ਨੇ, ਹਿੰਦੂਆਂ ਲਈ ਵੱਖਰਾ ਤੇ ਦੂਜੀ ਧਿਰ ਲਈ ਵੱਖਰਾ। ਅਸੀਂ ਕਹਿੰਦੇ ਆ ਪੰਜਾਬ 'ਚ ਸ਼ਾਂਤੀ ਹੋਣੀ ਚਾਹੀਦੀ ਆ। ਜਿਹੜਾ ਬੰਦਾ Hate ਸਪੀਚ ਕਰਦਾ ਹੈ, ਉਹ ਤੇ ਪਰਚਾ ਦਰਜ ਕਰੋ, ਪਰ ਬਿਲਕੁਲ ਬਰਾਬਰ ਤੋਲੋ।
ਪੰਜਾਬ ਦੇ ਵਿੱਚ ਹਿੰਦੂ ਸਿੱਖ ਦੀ ਰਾਜਨੀਤੀ ਕਦੋਂ ਤੱਕ ਚੱਲੇਗੀ?
ਹਿੰਦੂ ਸਿੱਖ ਦੀ ਰਾਜਨੀਤੀ ਦੀ ਗੱਲ ਤੁਸੀਂ ਕੀਤੀ, ਪਰ ਅਸੀਂ ਕੋਈ ਰਾਜਨੀਤਿਕ ਧਿਰ ਨਹੀਂ ਆ। ਅਸੀਂ ਇੱਕ ਸੰਗਠਨ ਆ, ਨਾ ਸਾਨੂੰ ਵੋਟਾਂ ਚਾਹੀਦੀਆਂ। ਅਸੀਂ ਆਪਣੇ ਸਮਾਜ ਦੀ ਹਮੇਸ਼ਾ ਗੱਲ ਕੀਤੀ ਆ, ਸਮਾਜ ਲਈ ਖੜੇ ਹੋਏ ਆ। ਅਸੀਂ ਰਾਸ਼ਟਰੀ ਭਗਵਾ ਸੈਨਾ ਸੰਗਠਨ ਉਹ ਸੰਗਠਨ ਆ ਜਿਹਨੇ ਆਮ ਲੋਕਾਂ ਦੀ ਆਵਾਜ਼ ਵੀ ਚੁੱਕੀ। ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ ਵਾਂ, 108 ਐਂਬੂਲੈਂਸ ਦਾ ਧਰਨਾ ਰਾਸ਼ਟਰੀ ਭਗਵਾ ਸੈਨਾ ਸੰਗਠਨ ਨੇ ਇੱਕ ਹਫ਼ਤਾ ਲਾਡੋਵਾਲ ਟੂਲ ਪਲਾਜ਼ੇ ਤੇ ਲਾ ਛੱਡਿਆ। ਉਹ ਕੀ ਸੀ? ਉਹਦੇ ਵਿੱਚ ਨਾ ਕੋਈ ਸਿੱਖ ਵੇਖਿਆ ਗਿਆ, ਨਾ ਕੋਈ ਈਸਾਈ ਵੇਖਿਆ ਗਿਆ। ਉਹਦੇ ਵਿੱਚ ਸਿਰਫ ਇੱਕ ਆਮ ਇਨਸਾਨ ਦੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾ ਕੇ ਉਹ ਚੀਜ਼ ਨੂੰ ਜਿੱਤਿਆ ਗਿਆ।
ਤੁਹਾਡੇ ਸੰਗਠਨ ਦੇ ਵਿੱਚ ਇੱਕ ਸਿੱਖ ਵੀ ਬੈਠੇ ਨੇ ਤੇ ਇਹ ਵੀ ਤੁਹਾਡੇ ਹੀ ਸੰਗਠਨ ਦੇ ਨਾਲ ਜੁੜੇ ਹੋਏ ਨੇ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕੋਈ ਸਿੱਖ ਤੁਹਾਡੇ ਨਾਲ ਮੌਜੂਦ ਨਹੀਂ ਸੀ?
ਕਿੱਥੇ ਮੌਜੂਦ ਨਹੀਂ ਜੀ?
ਤੁਸੀਂ ਹਲੇ ਕਿਹਾ ਕਿ ਜਿਹੜਾ ਧਰਨਾ ਤੁਸੀਂ ਦਿੱਤਾ ਸੀਗਾ ਟੋਲ ਪਲਾਜ਼ੇ ਤੇ, ਉੱਥੇ ਤੁਸੀਂ ਕੋਈ ਹਿੰਦੂ, ਕੋਈ ਵੀ ਤੁਸੀਂ ਸਿੱਖ ਧਰਮ ਦਾ ਬੰਦਾ ਨਹੀਂ ਦੇਖਿਆ।
ਮੈਮ, ਤੁਸੀਂ ਗਲਤ ਲੈ ਗਏ, ਤੁਸੀਂ ਗਲਤ ਲੈ ਗਏ, ਤੁਹਾਨੂੰ ਗਲਤ ਸੁਣਿਆ।
ਮਤਲਬ ਕਮਿਊਨਿਟੀ ਦਾ ਨਹੀਂ ਹੈਗਾ।
ਸਾਡੀ ਲੜਾਈ ਇੱਕ ਸਮਾਜ ਪ੍ਰਤੀ ਸੀ। ਉਹ ਗਰੀਬ ਵਰਗ ਦੇ ਲੋਕ ਸਨ, 8000 ਉਹਨਾਂ ਦੀ ਤਨਖਾਹ ਸੀ, ਜਦ ਕਿ ਕਰੋਨਾ ਕਾਲ 'ਚ ਉਹਨਾਂ ਲੋਕਾਂ ਨੇ ਬਹੁਤ ਵੱਡਾ ਕੰਮ ਕੀਤਾ ਸੀ।
Hate ਸਪੀਚ ਦੇਣੀ ਹੀ ਕਿਉਂ ਹੈ?
ਇਹੋ ਗੱਲ ਤੇ ਸਵਾਲ ਸਾਡਾ ਹੈ, ਜੇ Hate ਸਪੀਚ ਦੇਣੀ ਹੀ ਕਿਉਂ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਹੀ ਕਿਉਂ? ਪਰ ਜੇਕਰ ਕੋਈ ਦਿੰਦਾ ਹੈ, ਉਸ ਲਕੀਰ ਨੂੰ ਟੱਪਦਾ ਹੈ, ਤੇ ਉਸ ਤੇ ਐਕਸ਼ਨ ਜ਼ਰੂਰ ਹੋਣਾ ਚਾਹੀਦਾ ਹੈ, ਚਾਹੇ ਉਹ ਸਾਡੇ ਹੋਣ ਜਾਂ ਪਰਲੇ ਧਿਰ ਦੇ ਹੋਣ।
ਕਹਿੰਦੇ ਨੇ ਤਾਲੀ ਇੱਕ ਹੱਥ ਤੋਂ ਨਹੀਂ ਵੱਜਦੀ, ਜੇਕਰ ਕੋਈ ਦੂਜੇ ਧਿਰ ਵਾਲਾ ਬੰਦਾ ਕੁਝ ਨਹੀਂ ਬੋਲਦਾ ਤਾਂ ਫਿਰ ਤੁਸੀਂ ਵੀ ਨਹੀਂ ਬੋਲੋਗੇ, ਹੈਨਾ? ਪਰ ਅਕਸਰ ਦੇਖਿਆ ਜਾਂਦਾ ਹੈ ਕਿ ਹਿੰਦੂ ਸੰਗਠਨਾਂ ਵੱਲੋਂ ਜ਼ਿਆਦਾਤਰ ਸਟਾਰਟਿੰਗ ਕੀਤੀ ਜਾਂਦੀ ਹੈ।
ਬਿਲਕੁਲ।
ਦੇਖੋ ਮੈਮ, ਤੁਸੀਂ ਹਿੰਦੂ ਸੰਗਠਨਾਂ ਦੇ ਬਲੇਮ ਤੇ ਲਾ ਰਹੇ ਹੋ, ਪਰ ਅੱਜ ਦਾ ਮੁੱਦਾ ਇਹ ਸੀ ਕਿ ਇੱਕ ਸਟੇਜ ਉੱਤੇ ਚੜ੍ਹ ਕੇ ਪਰਵਾਨੇ ਵਰਗੇ ਬੰਦੇ ਨੇ ਬਿਲਕੁਲ ਫੌਜ ਦੀ, ਜਿਹੜੇ ਸਾਡੇ ਫੌਜ ਦੇ ਜਵਾਨ ਸੀ, ਉਹਨਾਂ ਬਾਰੇ ਬੋਲਿਆ। ਸ਼ਾਇਦ ਤੁਸੀਂ ਉਹ ਵੀਡੀਓ ਨਹੀਂ ਦੇਖੀ। ਉਸ ਵੀਡੀਓ ਦੇ ਵਿੱਚ ਇੰਨਾ ਜ਼ਹਿਰ ਬੋਲਿਆ ਗਿਆ, ਫਿਰ ਧੀਰੇਂਦਰ ਸ਼ਾਸਤਰੀ ਜੀ ਨੂੰ ਧਮਕੀ ਦਿੱਤੀ ਗਈ। ਕੀ ਇਹ Hate ਸਪੀਚ ਦੇ ਅੰਦਰ ਨਹੀਂ ਆਉਂਦਾ? ਬਿਲਕੁਲ ਆਉਂਦਾ। ਅਸੀਂ ਆਪਣੇ ਵਕੀਲਾਂ ਤੱਕ ਸਲਾਹ ਕੀਤੀ, ਪਰ ਪ੍ਰਸ਼ਾਸਨ ਇੱਥੇ ਅੱਖਾਂ ਖੋਲ੍ਹਣਾ ਨਹੀਂ ਚਾਹੁੰਦਾ, ਸਰਕਾਰਾਂ ਇੱਥੇ ਅੱਖਾਂ ਨਹੀਂ ਖੋਲ੍ਹਣੀਆਂ ਚਾਹੁੰਦੀਆਂ। ਜਦ ਵੀ ਦੱਬਿਆ ਜਾਂਦਾ, ਸਾਡੇ ਸਮਾਜ ਨੂੰ ਦੱਬਿਆ ਜਾਂਦਾ।
ਤੁਹਾਡੀ ਹੁਣ ਮੰਗ ਕੀ ਹੈ?
ਹੁਣ ਕੀ ਮੰਗ ਕਰਦੇ ਹੋ ਸਰ?
ਕੀ ਮੰਗ ਕੀ ਹੈ?
ਸਾਡੀ ਇਹ ਮੰਗ ਆ, ਜੇਕਰ ਪਰਵਾਨੇ ਉੱਤੇ ਪਰਚਾ ਨਾ ਦਰਜ ਕੀਤਾ ਗਿਆ ਤੇ ਰਾਸ਼ਟਰੀ ਭਗਵਾ ਸੈਨਾ ਸੰਗਠਨ ਹਰ ਤਰ੍ਹਾਂ ਦਾ ਸੰਘਰਸ਼ ਪੂਰੇ ਪੰਜਾਬ ਵਿੱਚ ਕਰੇਗੀ। ਮਾਨਯੋਗ ਸਾਡੇ ਡੀਜੀਪੀ ਸਾਹਿਬ, ਅਸੀਂ ਇੱਕ ਆਪਣਾ ਪੂਰਾ ਇੱਕ ਪੈਨਲ ਬਣਾ ਕੇ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਛੇਤੀ। ਨਾਲ ਉਹਨਾਂ ਨੂੰ ਰਿਕਵੈਸਟ ਕਰਾਂਗੇ ਵੀ ਮੁੱਖ ਮੰਤਰੀ ਸਾਹਿਬ, ਇਸ ਚੀਜ਼ ਨੂੰ Hate ਸਪੀਚ ਦੇ ਅੰਦਰ ਤੁਸੀਂ ਵੈਰੀਫਾਈ ਕਰੋ। ਅਸੀਂ ਨਹੀਂ ਕਹਿੰਦੇ ਕਿਸੇ ਤੇ ਨਜਾਇਜ਼ ਕਰਦੇ ਹੋ, ਪਰ ਇਹ ਚੀਜ਼ ਨੂੰ ਵੈਰੀਫਾਈ ਕਰਨਾ ਚਾਹੀਦਾ ਹੈ। ਇਹ ਚੀਜ਼ Hate ਸਪੀਚ ਦੇ ਅੰਦਰ ਆਉਂਦੀ ਹੈ।
ਆਪਾਂ ਇੱਕ ਚੀਜ਼ ਤੇ ਇਕੱਠੇ ਹੋ ਜਾਂਦੇ, ਇੱਕ ਤਾਂ ਧਰਮ ਦੇ ਮੁੱਦੇ ਤੇ। ਕੱਲ ਨੂੰ ਲੁਧਿਆਣਾ ਸ਼ਹਿਰ ਇੱਕ ਤਰ੍ਹਾਂ ਦਾ ਬੰਦ ਵਰਗਾ ਮਾਹੌਲ ਸੀਗਾ ਕਾਲੇ ਪਾਣੀ ਕਰਕੇ।
ਬਿਲਕੁਲ।
ਉਦੋਂ ਸ਼ਿਵ ਸੈਨਾ ਜਾਂ ਤੁਹਾਡਾ ਕੋਈ ਵੀ ਆਗੂ ਉੱਥੇ ਨਹੀਂ ਮੌਜੂਦ ਸੀਗਾ, ਕਿਸੇ ਨੇ ਪਾਣੀ ਦੀ ਗੱਲ ਨਹੀਂ ਕੀਤੀ। ਇਹ ਨਹੀਂ ਗੱਲ ਕੀਤੀ ਕਿ ਡਾਈਂਗ ਵਾਕਈ ਹੀ ਉੱਥੇ ਗੰਦ ਪਾ ਰਹੀ ਹੈ, ਆਉਣ ਵਾਲੇ ਫਿਊਚਰ 'ਚ 5 ਤੋਂ 10 ਸਾਲ 'ਚ ਲੁਧਿਆਣਾ ਸ਼ਹਿਰ ਨੂੰ ਵੀ ਕਾਲਾ ਪਾਣੀ ਪੀਣ ਨੂੰ ਮਿਲੇਗਾ ਜੀ।
ਤੁਸੀਂ ਲੁਧਿਆਣਾ ਦੇ ਮੁੱਦੇ ਤੇ ਗੱਲ ਕੀਤੀ ਹੈ ਨਾਲੇ ਤੇ।
ਹਾਂਜੀ।
ਅਸੀਂ 100% ਇਸ ਮੁੱਦੇ ਤੇ ਐਗਰੀ ਹੈਗੇ ਆ, ਇਹਦੇ ਤੇ ਆਵਾਜ਼ ਚੱਕਣੀ ਚਾਹੀਦੀ ਹੈ ਤੇ ਸੋ ਅਸੀਂ ਉਹਨਾਂ ਦੇ ਨਾਲ ਆਪਣਾ ਸੰਗਠਨ ਪੂਰਾ ਖੜਾ ਕਰਾਂਗੇ ਉਹਨਾਂ ਦੇ ਨਾਲ, ਜਿੱਥੇ ਉਹਨਾਂ ਨੂੰ ਲੋੜ ਪਏਗੀ ਸਾਡੀ ਲੋੜ ਕੀ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਮੁੱਦਾ ਹੈ ਜਿਹੜਾ ਉਹਨਾਂ ਨੇ ਚੱਕਿਆ, ਉਹ ਬਹੁਤ ਜ਼ਰੂਰੀ ਮੁੱਦਾ ਹੈ। ਉਹਦੇ ਨਾਲ ਜੋ ਇਸ ਟਾਈਮ ਮਾਹੌਲ ਇਸ ਟਾਈਮ ਲੁਧਿਆਣੇ ਦਾ ਹੈਗਾ, ਮਤਲਬ ਜਿੰਨਾ ਗੰਦਾ ਪਾਣੀ ਹੈਗਾ ਇਸ ਟਾਈਮ ਉਹ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ। ਇਹ ਡਾਈਂਗ ਦਾ ਪਾਣੀ ਸਾਡੇ ਟਰਾਂਸਪੋਰਟ ਨਗਰ ਆਉਂਦਾ, ਡਾਈਂਗ ਦਾ ਪਾਣੀ ਪਿੱਛੇ ਟਰਾਂਸਪੋਰਟ ਡਾਈਂਗ ਹੈਗੀ ਹੈ, ਉਥੋਂ ਪਾਣੀ ਸਾਰਾ ਟਰਾਂਸਪੋਰਟ ਨਗਰ ਆਉਂਦਾ। ਸਾਨੂੰ ਪਤਾ ਉਹ ਪਾਣੀ ਦਾ ਕੀ ਹਾਲਾਤ ਨੇ, ਨਿਰਾ ਜ਼ਹਿਰ ਹੈ ਉਹ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਸੰਗਠਨ ਉਹਨਾਂ ਨਾਲ ਰਲ ਕੇ ਇਹਦੀ ਲੜਾਈ ਲੜੇ ਕਿ ਜਿਹਦੇ ਕਰਕੇ ਡਾਈਂਗਾਂ ਇੱਥੋਂ ਕੱਢ ਕੇ ਸਿਟੀ ਤੋਂ ਬਾਹਰ ਕੱਢੀਆਂ ਜਾਣ।
ਡਾਈਂਗ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਵੀ ਇੱਕ ਬਿਆਨ ਆਇਆ ਸੀਗਾ, ਜਿਹਦੇ ਵਿੱਚ ਉਹਨੇ ਕਿਹਾ 1 ਲੱਖ ਪ੍ਰਵਾਸੀ ਪੰਜਾਬੀਆਂ ਦਾ ਮੁਕਾਬਲਾ ਕਰਨ ਲਈ ਸਾਹਮਣੇ ਖੜੇਗਾ। ਉਸ ਟਾਈਮ ਨਹੀਂ ਤੁਸੀਂ ਅੱਗੇ ਆਏ ਆਹ ਜਵਾਬ ਦੇਣ ਵਾਸਤੇ ਆਹ ਗੱਲ ਦਾ ਕਿ 1 ਲੱਖ ਪ੍ਰਵਾਸੀ ਬੰਦਾ ਪੰਜਾਬੀਆਂ ਦਾ ਮੁਕਾਬਲਾ ਕਰੇਗਾ ਜੀ। ਉਦੋਂ ਤੁਹਾਡਾ ਸੰਗਠਨ ਕਿੱਥੇ ਸੀ?
ਦੇਖੋ, ਮੈਂ ਦੱਸਦਾ ਜੀ, ਉਸ ਟਾਈਮ ਸਾਨੂੰ ਇਹ ਸੂਚਨਾ ਨਹੀਂ ਸੀਗੀ, ਜਦੋਂ ਉਹਨਾਂ ਨੇ ਆਣਾ ਹੀ ਸਾਡੇ ਕੋਲ ਸੂਚਨਾ ਨਹੀਂ ਸੀਗੀ। ਅਗਰ ਸਾਨੂੰ ਸੂਚਨਾ ਹੁੰਦੀ, ਦੇਖੋ ਅਸੀਂ ਪੰਜਾਬ ਦੇ ਹਿੱਤ ਦੀ ਲੜਾਈ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੇ ਧਰਮ ਵਾਸਤੇ, ਮਤਲਬ ਧਰਮ ਸਾਡੇ ਵਾਸਤੇ ਸਾਰੇ ਪੂਜਨੀय ਹੈਗੇ ਨੇ, ਅਸੀਂ ਉਹਨਾਂ ਦੀ ਲੜਾਈ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਪ੍ਰਵਾਸੀਆਂ ਦਾ ਜਿੱਥੇ ਮੁੱਦਾ ਆ ਜਾਂਦਾ ਹੈ, ਉਹਦੇ ਵਿੱਚ ਅਸੀਂ ਕੋਈ ਵੀ ਏਦਾਂ ਦਾ ਬਿਆਨਬਾਜ਼ੀ ਨਹੀਂ ਕਰ ਸਕਦੇ, ਕਿਉਂਕਿ ਪ੍ਰਵਾਸੀ ਆਏ ਹੋਏ ਇੱਥੇ ਹੁਣ ਬਾਹਰ ਤੋਂ ਆ ਕੇ ਕੰਮ ਕਰਨ ਜੀ ਸਦਕੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਇਹ ਸਰਕਾਰਾਂ ਦੀਆਂ ਜਿਹੜੀਆਂ ਨਲਾਇਕੀਆਂ ਨੇ, ਸਰਕਾਰਾਂ ਦੀਆਂ ਨਲਾਇਕੀਆਂ ਜਿਹੜਾ ਉਹ ਵਸਿੰਦਾ ਬਣਾ ਰਹੀਆਂ ਨੇ। ਇਹਦੇ ਵਿੱਚ ਸਰਕਾਰਾਂ ਨੂੰ ਇਸ ਚੀਜ਼ ਤੇ ਡੀਪਲੀ ਸੋਚਣਾ ਚਾਹੀਦਾ। ਪਰ ਜਿਹੜਾ ਸਾਡਾ ਭਾਈਚਾਰਾ ਹੈਗਾ, ਜੇ ਡਾਈਂਗ ਵਾਲੇ ਨੇ ਜਾਂ ਕੋਈ ਵੀ ਨੇ, ਅਗਰ ਇਹ ਪ੍ਰਵਾਸੀਆਂ ਨੂੰ ਮੁੱਦਾ ਲਿਆ ਕੇ ਅੱਗੇ ਖੜਾ ਕਰਨ ਤੇ ਇਹਦੇ ਵਿੱਚ ਪ੍ਰਸ਼ਾਸਨ ਨੂੰ ਨਾਲ ਰਲ ਕੇ ਸਾਡੇ ਨਾਲ ਖੜ ਕੇ, ਦੇਖੋ ਕੋਈ ਇਹਦੇ ਵਿੱਚ ਕੋਈ ਬਾਹਰਲੀ ਲੜਾਈ ਤਾਂ ਹੈ ਨਹੀਂ ਗੀ, ਲੜਾਈ ਹੈਗੀ ਹੈ ਜਨਹਿੱਤ ਦੀ, ਮਤਲਬ ਸਮਾਜ ਦੀ। ਜਿਹੜਾ ਇਸ ਟਾਈਮ ਜ਼ਹਿਰ ਪੀ ਰਹੇ ਨੇ ਲੋਕੀ, ਗੰਦਾ ਪਾਣੀ ਪੀ ਰਹੇ ਨੇ, ਉਹ ਜ਼ਹਿਰੀਲੇ ਪਾਣੀ ਤੋਂ ਬਚਾਅ ਹੋਵੇ, ਠੀਕ ਹੈ ਨਾ, ਲੋਕਾਂ ਦੀ ਜ਼ਿੰਦਗੀ ਬਚਾਈ ਜਾ ਸਕੇ। ਉਹਦੇ ਵਿੱਚ ਕੋਈ ਲੜਾਈ ਝਗੜੇ ਵਾਲਾ ਕੰਮ ਨਹੀਂ ਹੈਗਾ। ਇਹ ਤਾਂ ਪ੍ਰਸ਼ਾਸਨ ਨੂੰ ਬਰਾਬਰ ਖੜ ਕੇ, ਨਾਲੇ ਜਿਹੜਾ ਸਾਡਾ ਐਮਸੀ ਹੈਗਾ ਇਹਨੂੰ ਨਾਲ ਸਾਡੇ ਖੜ ਕੇ ਇਹ ਚੀਜ਼ਾਂ ਦਾ ਪੂਰਾ ਇਹਦੇ ਤੇ ਧਿਆਨ ਦੇਣਾ ਚਾਹੀਦਾ। ਤੇ ਅਸੀਂ ਖੁਦ ਕਹਿੰਦੇ ਹਾਂ ਕਿ ਡਾਈਂਗਾਂ ਸ਼ਹਿਰ ਤੋਂ ਬਾਹਰ ਨਿਕਲਣੀਆਂ ਚਾਹੀਦੀਆਂ।
ਇੱਕ ਅੱਜ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹ ਉਹਨਾਂ ਦੇ ਕੀ ਸਿਸਟਮ ਨੇ, ਉਹਨਾਂ ਦੇ ਬਾਰੇ ਚ ਆਪਾਂ ਇੰਨੀ ਗੱਲ ਨਹੀਂ ਕਰ ਸਕਦੇ ਕਿ ਉਹ ਸੁਖਬੀਰ ਬਾਦਲ ਜੀ ਤੇ ਅਗਰ ਉੱਥੇ ਫਾਇਰਿੰਗ ਹੋਈ ਹੈ ਤੇ ਉਹ ਬੜੀ ਨਿੰਦਨੀय ਹੈਗੀ ਹੈ। ਅਸੀਂ ਤਾਂ ਇਸ ਚੀਜ਼ ਨੂੰ ਗਲਤ ਹੀ ਕਵਾਂਗੇ। ਇੱਕ ਦਰਬਾਰ ਸਾਹਿਬ ਦੇ ਵਿੱਚ ਅਗਰ ਇਦਾਂ ਦਾ ਕੋਈ ਕੰਮ ਹੋ ਰਿਹਾ ਤਾਂ ਬੜਾ ਨਿੰਦਨੀय ਹੈਗਾ, ਇਹ ਨਹੀਂ ਹੋਣਾ ਚਾਹੀਦਾ ਜੀ।
ਸਰ, ਅੱਜ ਅਸੀਂ ਦੇਖ ਰਹੇ ਹਾਂ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਸਥਿਤੀ ਕਾਫੀ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ। ਜਦੋਂ ਅਸੀਂ ਸਟਾਰਟਿੰਗ ਦੇ ਵਿੱਚ, ਜਦੋਂ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋਇਆ ਤਾਂ ਹਿੰਦੂਆਂ ਤੇ ਕਾਫੀ ਅਤਿਆਚਾਰ ਹੋਏ ਤੇ ਹਲੇ ਤੱਕ ਵੀ ਰੁਕਿਆ ਨਹੀਂ ਹੈ। ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਟਾਰਟਿੰਗ ਦੇ ਵਿੱਚ ਤਾਂ ਕਾਫੀ ਪ੍ਰਦਰਸ਼ਨ ਹੋਏ, ਹਿੰਦੂਆਂ ਦੀ ਰਾਖੀ ਦੇ ਲਈ ਆਵਾਜ਼ ਚੁੱਕਿਆ ਗਿਆ, ਲੇਕਿਨ ਹੁਣ ਇਹ ਹਿੰਦੂ ਸੰਗਠਨ ਕਿੱਥੇ, ਹੁਣ ਕਿਉਂ ਨਹੀਂ ਆਵਾਜ਼ ਚੁੱਕਿਆ ਜਾ ਰਿਹਾ ਹੈ?
ਮੇਰੇ ਛੋਟੇ ਵੀਰ ਸਾਡੇ ਨਾਲੇ ਰਾਸ਼ਟਰੀ ਪ੍ਰਮੁੱਖ ਪੰਕਜ ਜੀ ਨੇ ਇੱਕ ਗੱਲ ਦੱਸੀ ਸੀਗੀ ਹੁਣੇ ਕਿ ਅਸੀਂ ਹਿੰਦੂਤਵ ਦੀ ਲੜਾਈ ਲੜ ਰਹੇ ਹਾਂ, ਅਸੀਂ ਆਪਣੇ ਹਿੰਦੂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਹਿੰਦੂਤਵ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਇਹ ਹੈ ਕਿ ਸਭ ਤੋਂ ਵੱਡਾ ਜਿਹੜਾ ਮਾਈਨਸ ਪੁਆਇੰਟ ਹੈ ਨਾ ਕਿ ਸਾਡੇ ਅੰਦਰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੋ ਸਕਦੇ ਸਾਰੇ, ਤੇ ਉਹ ਅਸੀਂ ਹਰ ਵਾਰੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਸਾਡਾ ਭਾਈਚਾਰਾ ਹਿੰਦੂ ਸੰਗਠਨ ਹੈਗਾ ਜਾਂ ਹਿੰਦੂ ਪਾਰਟੀ ਜਿਹੜੀਆਂ ਵੀ ਬਣੀਆਂ ਹੋਈਆਂ ਜਾਂ ਸ਼ਿਵ ਸੈਨਾ ਜਾਂ ਕੋਈ ਵੀ ਹੈ, ਅਗਰ ਇਹਨਾਂ ਦੇ ਵਿਚਾਰ ਕੀਤਾ ਜਾਵੇ, ਅਗਰ ਆਪਣੀ ਰਾਜਨੀਤੀ ਨਾ ਚਮਕਾਉਣ ਤੇ ਇੱਥੇ ਵਿਚਾਰ ਕਰਨ ਕਿ ਆਪਣੇ ਹਿੰਦੂਆਂ ਨੂੰ ਕਿਵੇਂ ਸੁਰੱਖਿਅਤ ਕਰ ਸਕਦੇ ਹਾਂ। ਅਸੀਂ ਕਦੀ ਭੇਦਭਾਵ ਕਰਕੇ ਨਹੀਂ ਚੱਲੇ। ਭੇਦਭਾਵ ਦਾ ਮਤਲਬ ਅਸੀਂ ਜਾਤ ਪਾਤ ਨੂੰ ਕਦੀ ਨਹੀਂ ਵੰਡਿਆ, ਪਰ ਫਿਰ ਵੀ ਅਸੀਂ ਆਪਣੇ ਧਰਮ ਦੀ ਰੱਖਿਆ ਇਸ ਕਰਕੇ ਕਰਨਾ ਚਾਹੁੰਦੇ ਹਾਂ। ਸਾਡੇ ਵਾਸਤੇ, ਮੈਂ ਪਹਿਲੇ ਵੀ ਇਹ ਗੱਲ ਕਹੀ, ਸਾਰੇ ਧਰਮ ਸਾਡੇ ਵਾਸਤੇ ਪੂਜਨੀय ਹੈਗੇ ਆ। ਪਰ ਅਗਰ ਕੋਈ Hate ਸਪੀਚ ਦਿੰਦਾ, ਜਿੱਦਾਂ ਹੁਣ ਪਿੱਛੇ ਪਰਵਾਨੇ ਨੇ ਸਪੀਚ ਦਿੱਤੀ ਹੈ, ਤੇ ਉਹ ਸਰਾਸਰ ਨਿੰਦਨੀय ਹੈਗੀ ਸੀ। ਉਹਦੇ ਤੇ ਹੁਣ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਸਾਡੇ ਪਿੱਛੇ ਚਾਰ ਜਿਹੜੇ ਹਿੰਦੂ ਲੀਡਰ ਨੇ ਲੁਧਿਆਣੇ ਦੇ ਵਿੱਚ, ਉਹਨਾਂ ਤੇ ਮੁਕੱਦਮੇ ਦਰਜ ਕਰ ਦਿੱਤੇ ਸੀਗੇ Hate ਸਪੀਚ ਦੇ, ਜਿਹੜੇ ਕਿ ਅੱਜ ਤੱਕ ਖੈਰ ਇੱਕ ਦੋ ਬੰਦਿਆਂ ਦੇ ਇਲਾਵਾ ਕਿਸੇ ਦੇ ਕੋਲੋਂ ਆਪਾਂ Hate ਸਪੀਚ ਸੁਣੀ ਵੀ ਨਹੀਂ ਹੈਗੀ। ਪਰ ਜਿਹੜਾ ਬੰਦਾ ਸਰੇਆਮ ਰੱਜ ਕੇ ਬਦਤਮੀਜ਼ੀ ਕਰ ਰਿਹਾ ਸਟੇਜ ਤੇ, ਸਰੇਆਮ ਬੋਲ ਰਿਹਾ ਹੈ, ਉਹਦੇ ਤੇ ਹੁਣ ਤੱਕ ਪ੍ਰਸ਼ਾਸਨ ਕਿੱਥੇ, ਸਰਕਾਰਾਂ ਕਿੱਥੇ ਨੇ? ਸੋ ਸਰਕਾਰਾਂ ਨੂੰ ਇਹਨਾਂ ਮੁੱਦਿਆਂ ਤੇ ਖੁਦ ਧਿਆਨ ਦੇਣਾ ਚਾਹੀਦਾ ਹੈ। ਭਾਈਚਾਰੇ ਨੂੰ ਨਾ ਟੁੱਟਣ ਦਿਓ, ਜਿਹੜਾ ਨਹੁੰ ਮਾਸ ਦਾ ਰਿਸ਼ਤਾ ਸਾਡਾ ਕਾਇਮ ਰਹਿਣ ਦਿਓ। ਇਹੋ ਜਿਹੇ ਜਿਹੜੇ ਸ਼ਰਾਰਤੀ ਤੱਤਵ ਨੇ, ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ।
ਕੀ ਲੱਗਦਾ ਹੈ ਜਿਹੜਾ ਇਹ ਪਰਚੇ ਹੋਏ ਨੇ ਕਿਸੇ, ਇੱਕ ਮਿੰਟ। ਕੀ ਲੱਗਦਾ ਜਿਹੜੇ ਚਾਰ ਹਿੰਦੂ ਨੇਤਾ ਤੇ ਜਿਹੜੇ ਪਰਚੇ ਦਰਜ ਹੋਏ ਨੇ, ਕਿਸੇ ਦੇ ਸ਼ਹਿ ਦੇ ਉੱਤੇ ਹੋਏ ਨੇ?
ਨਹੀਂ, ਦੇਖੋ, ਇਸ ਚੀਜ਼ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਅਸੀਂ Hate ਸਪੀਚ ਕੀ ਗੱਲ, ਹੋਰ ਜਿਹੜੇ ਹੈਗੇ ਨੇ ਸਮਾਜ ਧਰਮ ਵਾਲੇ ਬੰਦੇ, ਉਹ Hate ਸਪੀਚ ਨਹੀਂ ਦਿੰਦੇ? ਕਿਸੇ ਵੀ ਤੁਸੀਂ ਬੈਕ ਚਲੇ ਜਾਓ, ਦੇਖ ਲਓ, ਹਰ ਜਗ੍ਹਾ Hate ਸਪੀਚਾਂ ਦਿੱਤੀਆਂ ਜਾਂਦੀਆਂ, ਪਰ ਹਿੰਦੂ ਸੰਗਠਨ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਕਿਸ ਵਾਸਤੇ? ਮਤਲਬ ਹਿੰਦੂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਹਿੰਦੂ ਸਿਰ ਨਾ ਚੱਕੇ। ਜਿੱਥੇ ਉਹ ਸਿਰ ਚੱਕਦਾ, ਉੱਥੇ ਹੀ ਉਹਦੇ ਤੇ ਕੋਈ ਨਾ ਕੋਈ ਇਦਾਂ ਦਾ ਮੁਕੱਦਮਾ ਠੋਕ ਦਿੰਦੇ ਆ ਕਿ ਉਹ ਚੁੱਪ ਕਰਕੇ ਬੈਠ ਜਾਏ, ਬਾਕੀ ਵੀ ਡਰ ਜਾਣ ਤੇ ਉਹ ਬੈਠ ਜਾਣ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਅੱਗੇ ਤੋਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਅਗਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਬਰਾਬਰ ਨਜ਼ਰ ਨਾਲ ਦੇਖਣਾ ਚਾਹੀਦਾ। ਅਗਰ ਪ੍ਰਸ਼ਾਸਨ ਦੋ ਨਜ਼ਰਾਂ ਨਾਲ ਦੇਖੂਗਾ ਤੇ ਹਿੰਦੂ ਸੰਗਠਨ ਰਾਸ਼ਟਰੀ ਭਗਵਾ ਸੈਨਾ ਇਹ ਕਿਸੇ ਕੀਮਤ ਦੇ ਵਿੱਚ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗੀ, ਡਟ ਕੇ ਮੁਕਾਬਲਾ ਕਰੇਗੀ, ਚਾਹੇ ਜਿਹੜਾ ਮਰਜ਼ੀ ਸਾਹਮਣੇ ਹੋਵੇ।
ਪਹਿਲਾਂ ਤਾਂ ਅਸੀਂ ਆਪਣਾ ਇਮਿਊਨਿਟੀ ਸਿਸਟਮ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਾਡੇ ਜਿਹੜੇ ਹਿੰਦੂ ਹੈ, ਇਹ ਬਟੇ ਪਏ ਆ। ਪਹਿਲਾਂ ਵੀ ਇਹੀ ਰਿਹਾ ਆ ਕਿ ਲੋਕਾਂ ਨੇ ਜਾਤ ਪਾਤ ਵਿੱਚ ਹਿੰਦੂਆਂ ਨੂੰ, ਸਨਾਤਨੀਆਂ ਨੂੰ ਬਟਵਾਰਾ ਕੀਤਾ ਸੀਗਾ। ਪਹਿਲਾਂ ਸਾਨੂੰ ਆਪਣਾ ਇਮਿਊਨਿਟੀ ਸਿਸਟਮ ਠੀਕ ਕਰਨ ਦੀ ਬੜੀ ਜ਼ਰੂਰਤ ਹੈ। ਪਹਿਲਾਂ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ ਤਾਂ ਹੀ ਕਿਸੇ ਬਾਰੇ ਸੋਚਾਂਗੇ। ਪਹਿਲਾਂ ਅਸੀਂ ਆਪਣਾ ਘਰ ਠੀਕ ਕਰੀਏ, ਫਿਰ ਅਸੀਂ ਕਿਸੇ ਦੇ ਘਰ ਵੱਲ ਦੇਖਾਂਗੇ। ਇਸ ਕਰਕੇ ਸਭ ਤੋਂ ਪਹਿਲਾਂ ਸਾਨੂੰ ਆਪਣਾ ਘਰ ਠੀਕ ਕਰਨ ਦੀ ਅੱਜ ਦੀ ਟਾਈਮ ਦੇ ਵਿੱਚ ਜ਼ਰੂਰਤ ਹੈ।